ਗੁਰੂ ਹਰਿਦਵੰਸਾ ਸਾਹਿਬ ਮਹਾਰਾਜ ਦੇ ਬੜੇ ਦਿਆਲੂ ਨੇ ਮੇਰੇ ਕਹਿੰਦਾ ਭਾਵ ਸਤਿਗੁਰੂ ਉਹ ਵੀ ਚੀਜ਼ਾਂ ਨਾਲ ਨਵਾਜਦੇ ਨੇ ਉਹ ਵੀ ਦਾਤਾਂ ਨਾਲ ਨਵਾਜ ਦਿੰਦੇ ਨੇ ਜਿਹੜੇ ਕਰਮਾਂ 'ਚ ਨਹੀਂ ਲਿਖੀਆਂ ਗੱਲ ਹੈ ਸ਼ਰਦਾ ਦੀ ਗੱਲ ਹੈ ਭਾਵਨਾ ਦੀ ਜੇ ਦੋ ਸਿੱਖ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਭਾਈ ਬਦਲੀ ਜੀ ਤੇ ਭਾਈ ਗੋਪਾਲਾ ਜੀ ਇਹ ਸਤਿਗੁਰੂ ਦੀ ਸ਼ਰਨ 'ਚ ਆ ਕੇ ਕੋਈ ਦਿਨ ਗੁਰੂ ਘਰ ਸੇਵਾ ਕਰਦੇ ਨੇ ਜਿਉਂ-ਜਿਉਂ ਸੇਵਾ ਕਰਦੇ ਨੇ ਬੜਾ ਆਨੰਦ ਆਉਂਦਾ ਹੈ रस ਆਉਂਦਾ ਹੈ ਗੁਰੂ ਘਰੋਂ ਕਥਾ ਕਹਾਣੀਆਂ ਸੁਣਦੇ ਨੇ ਗੁਰਮਤ ਵਿਚਾਰਾ ਸੁਣਦੇ ਨੇ ਤੇ ਇਹਨਾਂ ਗਿਆਨ ਹੋਣਾ ਸ਼ੁਰੂ ਹੋ ਗਿਆ ਕਿ ਇਹ ਮਨੁੱਖਾ ਦੇਹੀ ਨਾਮ ਜਪਣ ਵਾਸਤੇ ਮਿਲੀ ਹੈ ਭਲੇ ਕਾਰਜਾਂ ਵਾਸਤੇ ਮਿਲੀ ਹੈ ਤੇ ਇੱਕ ਦਿਨ ਇਹ ਦੋਵੇਂ ਹੀ ਸਤਿਗੁਰਦੇ ਸਾਹਮਣੇ ਆਉਂਦੇ ਨੇ ਹੱਥ ਜੋੜ ਕੇ ਬੇਨਤੀ ਕਰਦੇ ਨੇ ਇਹ ਗਰੀਬ ਨਿਵਾਜ਼ ਜੀ ਹੁਣ ਅਸੀਂ ਆਪਕੋ ਆਪਣੇ ਘਰਾਂ ਵਿੱਚ ਜਾਣਾ ਹੈ। हे ਗਰੀਬ ਨਿਵਾਜ਼ ਜੀ ਕਿਰਪਾ ਕਰੋ ਧੰਨ ਗੁਰੂ ਹਰਿਜੰਗ ਸਿੰਘ ਸਾਹਿਬ ਜੀ ਮਿਹਰ ਕਰੋ ਕੋਈ ਸੌਖਾ ਜਿਹਾ ਢੰਗ ਦੱਸੋ ਮਹਾਰਾਜ ਅਸੀਂ ਗ੍ਰਸਤੀ ਹਾਂ ਘਰਾਂ 'ਚ ਰਹਿਣ ਵਾਲੇ ਹਾਂ ਕਾਰੋਬਾਰ ਕਰਨ ਵਾਲੇ ਹਾਂ ਕੋਈ ਸੌਖਾ ਜਿਹਾ ਢੰਗ ਦੱਸੋ ਛੇਵੇਂ ਪਾਤਸ਼ਾਹ ਜੀ ਜਿਸ ਢੰਗ ਦੇ ਨਾਲ ਸਹਿਜੇ ਹੀ ਸਾਡੀ ਕੁਲਿਆਣ ਹੋ ਜਾਵੇ। ਕੀ ਆਖਿਆ ਸਹਿਜੇ ਹੀ ਸਾਡੀ ਕੁਲਿਆਣ ਹੋ ਜਾਵੇ। ਗੁਰੂ ਹਰਗੋਬਿੰਦ ਸਾਹਿਬ ਮਾਰੇ ਨੇ ਬੜਾ ਸੋਖਾ ਢੰਗ ਦੱਸਿਆ ਫੇ ਇਹਨਾਂ ਨੂੰ ਸਤਪੁਰ ਦੀ ਅੱਖ ਲੱਗੇ ਭਾਈ ਬਦਲੀ ਜੀ ਭਾਈ ਗੋਬਾਲਾ ਜੀ ਜੇ ਚਾਹੁੰਦੇ ਉਹਨਾਂ ਸਹਜੇ ਕਲਿਆਣ ਹੋ ਜਾਵੇ ਨਾਮ ਵੀ ਜਪਣਾ ਹੈ ਸੇਵਾ ਵੀ ਕਰਨੀ ਹੈ ਸਭ ਕੁਝ ਕਰਦਿਆਂ ਮਨ ਹਮੇਸ਼ਾ ਨੀਮਾ ਰੱਖਣਾ ਹੈ ਆਹਾ ਰਜਾਨਾ ਹਰ ਗੁਰਸਿੱਖ ਅਰਦਾਸ ਕਰਦਾ ਹੈ ਮਨ ਨੀਵਾ ਮਤ ਉੱਚੀ ਗੁਰਸਿੱਖ ਦੀ ਹਰ ਸਿੱਖ ਦੀ ਗੁਰਮੁਖੋ ਮਤ ਉੱਚੀ ਹੋਣੀ ਚਾਹੀਦੀ ਹੈ ਤੇ ਮਨ ਨੀਵਾ ਹੋਣਾ ਚਾਹੀਦਾ ਹੈ ਸਤਗੁਰੂ ਜੀ ਕਹਿੰਦੇ ਹਮੇਸ਼ਾ ਮਨ ਨੀਵਾ ਰੱਖਣਾ ਹੈ ਭਾਵ ਨਿਮਰਤਾ ਰੱਖਣੀ ਹੈ ਇਹ ਨਿਮਰਤਾ ਬੜੀ ਜ਼ਰੂਰੀ ਜੇ ਗੁਰਮੁਖੋ ਬਾਬਾ ਫਰੀਦ ਜੀ ਦੇ ਕੋਲ ਕੋਈ ਜੀਵ ਇਸਤਰੀ ਆ ਗਈ ਸੀ ਨਾ ਆਕੇ ਅੱਖ ਲੱਗੀ ਬਾਬਾ ਜੀ ਭਗਤ ਜੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਉਹ ਕਿਹੜੇ ਅੱਖਰ ਨੇ ਉਹ ਕਿਹੜੇ ਗੁਣ ਨੇ ਉਹ ਕਿਹੜਾ ਮੰਤਰ ਹੈ ਮੈਂ ਧਾਰਨ ਕਰਾਂ ਤੋ ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਾਸ ਵਿੱਚ ਆ ਜਾਵੇ ਕਮਣ ਸੋ ਅੱਖਰ ਕਮਣ ਗੁਣ ਕਮਣ ਸੋ ਮਨਿਆ ਮੰਤ ਕਮਣ ਸੋ ਬੇਸੋ ਹੋਂ ਕਰੀ ਜਿਤਨਾ ਸੋ ਆਵੇ ਕੰਤ ਕਿਹੜਾ ਵੇਸ ਮੈਂ ਪਹਿਣਾ ਤੇ ਉਹ ਕੰਕ ਪਰਮੇਸ਼ਰ ਵਾਹਿਗੁਰੂ ਮੇਰੇ ਵਾਸਤੇ ਆ ਜਾਵੇ ਤੇ ਅੱਗੋਂ ਜਿਹੜਾ ਬਾਬਾ ਫਰੀਦ ਨੇ ਜਵਾਬ ਦਿੱਤਾ ਨਾ ਕਿਤੇ ਭੈਣ ਫਿਰ ਬੈਠ ਇਹ ਬਾਬਾ ਫਰੀਦ ਨੇ ਆਪਣੀ ਗੁਰਬਾਣੀ ਦੇ ਸ਼ਲੋਕਾਂ ਦੇ ਗਲਮੱਖੋ ਇਹ ਫਿਰ ਸਮਾਂ ਦਰਦ ਕੀਤਾ ਜੇ ਕੀ ਕਹਿੰਦੇ ਬਾਬਾ ਫਰੀਦ ਜੀ ਕਹਿੰਦੇ ਭੈਣ ਕੀ ਕਹਿੰਨੀ ਆ ਭਗਤ ਜੀ ਉਹ ਕਿਹਰੇ ਅੱਖਰ ਨੇ ਕਮਣਸੋ ਅੱਖਰ ਉਹ ਕਿਹੜੇ ਗੁਣ ਨੇ ਕਮਣਸੋ ਗੁਣ ਉਹ ਕਿਹੜਾ ਮੰਤਰ ਹੈ ਕਮਣਸੋ ਮਨੀਆਂ ਮੰਤ ਉਹ ਕਿਹੜਾ ਵੇਸ ਮੈਂ ਧਾਰਨ ਕਰਾਂ ਕਮਣਸੋ ਵੇਸੋ ਹੋਮ ਕਰੀ ਜਿਤ ਵਸ ਆਵੇ ਕੰਤ ਉਹ ਪਤੀ ਪਰਮੇਸ਼ਰ ਵਾਹਿਗੁਰੂ ਮੇਰੇ ਵਸ ਵਿੱਚ ਆ ਜਾਵੇ ਤਾਂ ਅਗੋਂ ਬਾਬਾ ਫਰੀਦ ਜੀ ਕਹਿੰਦੇ ਨਿਮਨਸੋ ਅੱਖਰ ਨਿਮਰਤਾ ਧਾਰਨ ਕਰ ਲੈ ਨਿਮਰ ਸੋ ਅੱਖਰ ਖਮਣ ਗੁਣ ਸਹਾਰਨ ਵਾਲਾ ਗੁਣ ਬਣਾ ਲਾ ਨਿਮਰ ਸੋ ਅੱਖਣ ਖਮਣ ਗੁਣ ਜੇ ਬਾ ਮਣੀਆਂ ਮੰਤ ਮਿੱਠੇ ਮਿੱਠੇ ਬੋਲ ਇਹ ਸ਼੍ਰੋਮਣੀ ਮੰਤਰ ਹੈ ਜੇ ਬਾ ਮਣੀਆਂ ਮੰਤ ਇਹ ਤਰੇ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ ਇਹ ਤਿੰਨ ਵੇਸ ਧਾਰਨ ਕਰ ਲੈ ਬੀਬਾ ਉਹ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਏਗਾ ਵੇਖੋ ਸੈਨੇ ਬਾਬਾ ਫਰੀਦ ਜੀ ਨੇ ਜਵਾਬ ਦਿੱਤਾ ਅੱਜ ਗੁਰੂ ਹਰਿਦਵਿੰਦਰ ਸਾਹਿਬ ਮੜੇ ਆਖਣ ਲਗੇ ਉਹ ਭਾਈ ਸਿੱਖੋ ਬਾਣੀ ਵੀ ਪੜੋ ਸਿਮਰਨ ਵੀ ਕਰੋ ਸੇਵਾ ਵੀ ਕਰੋ ਪਰ ਨਿਮਰਤਾ ਵੀ ਧਾਰਨ ਕਰਨੀ ਹੈ ਮਨ ਨੂੰ ਹਮੇਸ਼ਾ ਨਿਮਾ ਰੱਖਣਾ ਹੈ ਸਤਗੁਰੂ ਜੀ ਕਹਿੰਦੇ ਪਾਣੀ ਹਮੇਸ਼ਾ ਨਿਮਾਨ ਨੂੰ ਜਾਂਦਾ ਹੈ ਪਾਵਨ ਚੰਦਨ ਦਾ ਰੁਕਣਾ ਬਿਲਕੁਲ ਨਿਕਾ ਹੁੰਦਾ ਹੈ ਪਰ ਵੱਡੇ ਵੱਡੇ ਰੁੱਖਾਂ ਨੂੰ ਉਹ ਸੁਗੰਧਿਤ ਕਰ ਦਿੰਦਾ ਹੈ ਬਾਵਣ ਚੰਦਨ ਹੈ ਛੋਟਾ ਜਿਹਾ ਰੁੱਖ ਹੈ ਪਰ ਵੱਡੇ ਵੱਡੇ ਰੁੱਖਾਂ ਨੂੰ ਵੀ ਉਹ ਸੁਗੰਧਿਤ ਕਰ ਦਿੰਦਾ ਹੈ ਬੰਸਬਦੀ ਨੂੰ ਸੁਗੰਧਿਤ ਕਰਦਾ ਹੈ ਇਸੇ ਤਰ੍ਹਾਂ ਮਨ ਨੂੰ ਹਮੇਸ਼ਾ ਨੀਮਾ ਰੱਖਣਾ ਹੈ ਜਿਹੜੀ ਅਗਲੀ ਗੱਲ ਸਤਿਗੁਰ ਨੇ ਆਖੀ ਉਹ ਕਮਾਲ ਦੀ ਗੱਲ ਦੇ ਗੁਰਬਖੋ ਉਪਦੇਸ਼ ਸਤਗੁਰੂ ਇਹ ਦੋ ਸਿੱਖਾਂ ਨੂੰ ਦੇ ਰਹੇ ਨੇ ਪਰ ਸਮੁੱਚੇ ਸੰਸਾਰ ਦਾ ਭਲਾ ਕਰਦੇ ਪਏ ਨੇ ਗੁਰੂ ਹਰਿਗਬੰਸ ਸਾਹਿਬ ਮਰਦੇ ਅੱਖਣ ਲੱਗੇ ਭਾਈ ਸਿੱਖੋ ਕਦੀ ਵੀ ਬੰਦਗੀ ਵਾਲਾ ਕੋਈ ਹੋਵੇ ਗੁਰਮਖ ਪਿਆਰਾ ਹੋਵੇ ਨਾਮ ਜਪਣ ਵਾਲਾ ਹੋਵੇ ਨਾ ਉਹਦੇ ਕੋਲੋਂ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਕਦੀ ਤੁਸੀਂ ਪਾਬ ਉਹਦੇ ਨਾਲ ਜਿੱਦਬਾਜੀ ਵੀ ਨਹੀਂ ਕਰਨੀ ਇਹ ਨਹੀਂ ਆਖਣਾ ਮੈਂ ਫਲਾਣੇ ਗੁਰਸਿੱਖ ਨੂੰ ਮੈਂ ਹਰਾ ਦਵਾ ਬਹਿਸਬਾਜੀ ਵਿੱਚ ਜਾਂ ਹੋਰ ਕਿਸੇ ਕੰਮ 'ਚ ਹਰਾ ਦਵਾ ਉਹਨੂੰ ਕਿਤੇ ਬੰਦਗੀ ਵਾਲੇ ਨੂੰ ਕਿਸੇ ਮਹਾਤਮਾ ਨੂੰ ਨਾਮ ਜਪਣ ਵਾਲੇ ਗੁਰਸਿੱਖ ਦੇ ਨਾਲ ਬੈਸਵਾਜੀ ਵੀ ਨਹੀਂ ਕਰਨੀ ਤੇ ਉਹਨੂੰ ਹੜਾਉਣ ਦੀ ਕੋਸ਼ਿਸ਼ ਵੀ ਨਹੀਂ ਕਰਨੀ ਕਹਿੰਦੇ ਜੇ ਗੁਰਸਿੱਖ ਕੋ ਲੋਹਾਰ ਜਾਵਾਂਗੇ ਤੇ ਅਸੀਂ ਜਿੱਤ ਜਾਵਾਂਗੇ ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਅਸੀਂ ਸੰਸਾਰ ਵਿੱਚ ਬਾਰੀ ਹਾਰ ਕੇ ਜਾਵਾਂਗੇ ਗੁਰਮਖਾਂ ਦੇ ਨਾਲ ਬੈਸਵਾਜੀ ਵੀ ਨਹੀਂ ਕਰਨੀ ਉਹਨਾਂ ਕੋਲ ਜਿੱਤਣ ਦੀ ਵੀ ਕੋਸ਼ਿਸ਼ ਨਹੀਂ ਕਰਨੀ ਜੇ ਉਹਨਾਂ ਕੋ ਹਾਰਾਂਗੇ ਤਾਂ ਅਸੀਂ ਸੰਸਾਰ ਦੀ ਬਾਜੀ ਜਿੱਤ ਕੇ ਜਾਵਾਂਗੇ ਜੇ ਜਿੱਤਣ ਦੀ ਕੋਸ਼ਿਸ਼ ਕਰਾਂਗੇ ਤਾਂ ਸੰਸਾਰ ਚ ਬਾਜੀ ਹਾਰ ਕੇ ਜਾਵਾਂਗੇ ਹਾਲ ਚਲੇ ਗੁਰਮਖ ਜਗ ਜੀਤਾ ਫਾਗਾਂ ਵਾਲਿਓ ਇਸ ਸਤਿਗੁਰ ਕੋ ਉਪਦੇਸ਼ ਲੈ ਕੇ ਆਪੋ ਆਪਣੇ ਇਲਾਕੇ ਚ ਜਾਂਦੇ ਨੇ ਫਿਰ ਜਾ ਕੇ ਨਾਮ ਵੀ ਜਪਦੇ ਨੇ ਨਿਮਰਤਾ ਧਾਰਨ ਕਰਦੇ ਨੇ ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਨੇ ਧਰਮਸ਼ਾਲਾ ਜਾ ਕੇ ਲੋਕਾਂ ਨੂੰ ਸਿੱਧੇ ਰਸਤੇ ਵੀ ਪਾਉਂਦੇ ਨੇ ਬੜਾ ਪਿਆਰਾ ਜਿਹਾ ਇਹਨਾਂ ਦਾ ਜੀਵਨ ਬਣ ਗਿਆ ਬਹੁਤ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ ਲੋਕ ਬੜਾ ਇਹਨਾਂ ਦਾ ਸਤਿਕਾਰ ਕਰਦੇ ਨੇ ਇਹ 6 ਮਹੀਨਿਆਂ ਬਾਅਦ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਅੱਜ ਸਤਿਗੁਰ ਨੇ ਆਪ ਸੰਗਾਂ ਸੁੱਧ ਉੱਠ ਕੇ ਦੋਵਾਂ ਸਿੱਖਾਂ ਨੂੰ ਗੱਲ ਦੇ ਨਾਲ ਲਾਇਆ ਕਿ ਅੱਖਿਆ ਭਾਈ ਸਿੱਖੋ ਤੁਸੀਂ ਗੁਰਨਾਨਕ ਜੀ ਦੇ ਘਰ ਦਾ ਬਟਨ ਸੰਭਾਲਿਆ ਹੈ ਪਾਵ ਨਿਮਰਤਾ ਧਾਰਨ ਕੀਤੀ ਹੈ ਜਾਓ ਗੁਰਨਾਨਕ ਜੀ ਦੀ ਕਿਰਪਾ ਹੈ ਆਇਤੋਂ ਆਪ ਵੀ ਨਾਮ ਜਪੋ ਹੋ ਟੁੱਟਿਆ ਨੂੰ ਪਰਮੇਸ਼ਰ ਦੇ ਨਾਲ ਜੁੜੋ ਪਾਵ ਨਾਮ ਦੇ ਨਾਲ ਜੁੜੋ ਇਹ ਅਵਸਥਾ ਦੇ ਮਾਲਕ ਨਾ ਤਾਂ ਆਪ ਜਪੋ ਅਵੜਾ ਹੈ ਨਾਮ ਜਪਾਵੋ ਕਿਉਂ ਇਹਨਾਂ ਨਿਮਰਤਾ ਧਾਰਨ ਕਰ ਲਈ ਗੁਰੂ ਜੀ ਦੇ ਬਚਨ ਨੂੰ ਕਮਾਇਆ ਪਾਗਾਂ ਵਾਲਿਓ ਹੁਣ ਇਹ ਆਪੇ ਨਾਮ ਜਪਦੇ ਨੇ ਹੋਰ ਨਾਲ ਨਾਮ ਦੇ ਨਾਲ ਜੋੜਦੇ ਨੇ ਸਵੇਰੇ ਸ਼ਾਮ ਤਰਸਲਾ ਜਾਂਦੇ ਨੇ ਤੇ ਇਹ ਜਪਦੇ ਨੇ ਸੰਗਤ ਦੇ ਉਦਕੀ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਸੰਗਿਓ ਬੜਾ ਪਿਆਰਾ ਜੀਵਨ ਇਹਨਾਂ ਦਾ ਬਣ ਗਿਆ ਜਿਹੜੀ ਚੀਜ਼ ਮੰਗਦੇ ਸੀ ਸਤਿਗੁਰੂ ਸਾਡੀ ਕਲਿਆਣ ਹੋ ਜਾਵੇ ਅੱਜ ਗੁਰੂ ਜੀ ਨੇ ਜਿੰਦਿਆਂ ਜੀ ਇਹਨਾਂ ਦੀ ਕਲਿਆਣ ਕਰ ਦਿੱਤੀ ਇੱਕ ਮਰਨ ਤੋਂ ਬਾਅਦ ਕਲਿਆਣ ਹੁੰਦੀ ਹੈ ਪਰ ਸਾਡਾ ਗੁਰੂ ਐਡਾ ਵੱਡਾ ਹੈ ਆਪਣੇ ਸਿੱਖਾਂ ਦੀ ਜਿੰਦਿਆ ਜੀ ਹੀ ਕਲਿਆਣ ਕਰ ਦਿੰਦਾ ਹੈ ਇਹ ਦੋਵੇਂ ਸਿੱਖਾਂ ਦਾ ਫਿਰ ਜੀਵਨ ਵੇਖ ਕੇ ਭਾਈ ਗੁਰਦਾਜ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਸਿੱਖਾਂ ਦਾ ਜ਼ਿਕਰ ਕੀਤਾ ਜੀ ਕੀ ਕਹਿੰਦੇ ਭਾਈ ਗੁਰਦਾਜ ਜੀ ਕਹਿੰਦੇ ਸਨਮੁਖ ਸੋਦੀ ਬਦਲੀ ਵੇਖੋ ਕਹਿੰਦੇ ਸਨਮੁਖ ਸਿੱਖਾਂ ਦੇ ਨਾਂ ਦੀ ਗਿਣਤੀ ਆ ਗਈ ਇਹ ਸਨਮੁਖ ਸਿੱਖ ਬਣ ਗਏ ਸਨਮੁਖ ਸੋਡੀ ਬਦਲੀ ਸੇਠ ਗਪਾਲਾ ਗੁਰਮਤਿ ਜਾਣੇ ਗੁਰਮਤਿ ਨੂੰ ਜਾਣਨ ਵਾਲੇ ਬਣ ਗਏ ਸਤਗੁਰ ਕਿਰਪਾ ਕਰਨ ਸਤਗੁਰ ਬਖਸ਼ਿਸ਼ ਕਰਨ ਆਓ ਜਿੰਨਾ ਕਸਮਾ ਮਿਲਿਆ ਸੀ ਗੁਰਮਖੋ ਸਤਿਗੁਰ ਨੇ ਕਰਜ਼ ਕਰਕੇ ਆਪ ਇਸ ਰਸਤੇ ਹੱਥ ਰੱਖੀ ਸੇਵਾ ਲਈ ਹੈ ਬੇਸ਼ੇ ਧੰਨਵਾਦ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ ਆਓ ਵਿਚਾਰ ਕਰਦੇ ਆ ਇੱਕ ਨੇ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਿਗੁਰ ਦੀ ਬਖਸ਼ਣ ਜੋਗ ਨੇ ਸਤਿਗੁਰ ਸਾਹਿਬ ਦਾ ਬਖਸ਼ਣ ਜੋਗ ਹੈ ਆਓ ਦਾਦੀਆਂ ਪੁੱਲਾਂ ਬਖਸ਼ੋ ਵੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੱਲੇ